ਕੋਲਕਾਤਾ ਦੇ ਵਿੱਚ ਜੋ ਮਹਿਲਾ ਡਾਕਟਰ ਦੇ ਨਾਲ ਘਿਨਾਉਣੀ ਹਰਕਤ ਹੋਈ ਹੈ, ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰਿਆ ਗਿਆ, ਉਸ ਨੂੰ ਲੈ ਕੇ ਬੱਚੇ ਬੱਚੇ ਦਾ ਦਿਲ ਪਸੀਜ ਗਿਆ ਅਤੇ ਪੂਰੀ ਦੁਨੀਆ ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅਜਿਹੀ ਕਰਤੂਤ ਨੇ ਲੋਕਾਂ ਨੂੰ ਵੀ ਸ਼ਰਮਸ਼ਾਰ ਕਰ ਦਿੱਤਾ ਹੈ। ਲੋਕਾਂ ਦੀ ਹਵਸ ਇਸ ਕਦਰ ਭਾਰੀ ਪੈ ਰਹੀ ਹੈ ਕਿ ਉਹ ਕਿਸੇ ਨੂੰ ਵੀ ਆਪਣੀ ਹਵਸ ਦਾ ਸ਼ਿਕਾਰ ਬਣਾ ਸਕਦੇ ਨੇ, ਜਿਸ ਦੇ ਚੱਲਦੇ ਹੁਣ ਇਸ ਮ੍ਰਿਤਕ ਪੀੜਤ ਮਹਿਲਾ ਦੇ ਇਨਸਾਫ ਦੇ ਵਾਸਤੇ ਬੱਚਾ ਬੱਚਾ ਸੜਕਾਂ ਤੇ ਉਤਰ ਕੇ ਕੈਂਡਲ ਮਾਰਚ ਕੱਢ ਰਿਹਾ। ਤਸਵੀਰਾਂ ਨੂਰ ਮਹਿਲ ਤੋਂ ਸਾਹਮਣੇ ਆਈਆਂ। ਨੂਰ ਮਹਿਲ ਦੇ ਵਿੱਚ ਲਗਾਤਾਰ ਸਕੂਲੀ ਬੱਚਿਆਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਸੰਸਥਾ ਦੇ ਵੱਲੋਂ ਵੀ ਉੱਥੇ ਪਹੁੰਚ ਕੇ ਤਾਂ ਕਿ ਜਿਹੜਾ ਇਹ ਅ, ਘਟਨਾ ਹੋਈ ਹੈ ਮਹਿਲਾ ਡਾਕਟਰ ਦੇ ਨਾਲ, ਕਿਸੇ ਹੋਰ ਦੇ ਨਾਲ ਨਾ ਹੋ ਸਕੇ, ਇਸ ਦੇ ਚੱਲਦੇ ਜਿਹੜਾ ਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਨੂਰ ਮਹਿਲ ਤੋਂ ਦਿਖਾਉਣੇ ਆ ਕਿ ਕਿਸ ਤਰੀਕੇ ਦੇ ਨਾਲ ਹੁਣ ਇਨਸਾਫ ਦੇ ਵਾਸਤੇ ਬੱਚਾ ਬੱਚਾ ਸੜਕਾਂ ਤੇ ਉਤਰ ਕੇ ਮਾਰਚ ਕਰ ਰਿਹਾ। ਹੁਣ ਸੁਣਦੇ ਹਾਂ ਕਿ ਆਖਿਰ ਜਿਹੜੇ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਇਆ, ਉਸਦੇ ਇਨਸਾਫ ਦੇ ਵਾਸਤੇ ਪਹੁੰਚੇ ਸੰਸਥਾ ਦੇ ਆਗੂ, ਉਹਨਾਂ ਦਾ ਕੀ ਕਹਿਣਾ, ਕਿਉਂਕਿ ਲਗਾਤਾਰ ਕਿਹਾ ਜਾ ਰਿਹਾ ਕਿ ਜੋ ਇਹ ਮਹਿਲਾ ਡਾਕਟਰ ਦੇ ਨਾਲ ਹੋਇਆ, ਇਸ ਤੋਂ ਬਾਅਦ ਲੜਕੀਆਂ ਦੀ, ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਆਓ ਸੁਣਦੇ ਹਾਂ।
ਸਰ, ਜੋ ਕੋਲਕਾਤਾ ਦੇ ਵਿੱਚ ਦੁੱਖ ਭਰਿਆ ਕਾਂਡ ਹੋਇਆ, ਉਹਦੇ ਵਿੱਚ ਸਾਡਾ ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਬਲਕਿ ਪੂਰਾ ਜਿਹੜਾ ਵਰਲਡ ਹੈਗਾ, ਉਹ ਇਸ ਘਟਨਾ ਦੇ ਪ੍ਰਤੀ ਬਹੁਤ ਦੁਖਦਾਈ ਹੈ। ਸਾਡੇ ਹਿੰਦੁਸਤਾਨ ਦਾ ਜਿਹੜਾ ਕੱਦ ਹੈਗਾ, ਉਹ ਇੰਨਾ ਕੁ ਜ਼ਮੀਨੀ ਪੱਧਰ ਤੇ ਆ ਗਿਆ ਕਿ ਅੱਜ ਜਿਹੜੇ ਜ਼- ਜ਼ਮੀਨੀ ਪੱਧਰ ਤੇ ਲੋਕ ਬੈਠੇ ਹੈਗੇ ਆ, ਉਹ ਵੀ ਮੂੰਹ ਦਿਖਾਉਣ ਦੇ ਯੋਗ ਨਹੀਂ, ਤੇ ਜੇ ਸਾਡੇ ਮੰਤਰੀ ਸੰਤਰੀ ਹੈਗੇ ਆ ਤੇ ਉਹ ਕਿੱਦਾਂ ਆਪਣਾ ਮੂੰਹ ਲੈ ਕੇ ਲੋਕਾਂ ਵਿੱਚ ਜਾਣਗੇ, ਦੇਸ਼ ਵਿਦੇਸ਼ਾਂ 'ਚ ਜਾਣਗੇ? ਇਹ ਬਹੁਤ ਵੱਡਾ ਵਿਸ਼ਾ ਹੈ। ਇੱਕ ਮੇਰੇ ਕੋਲ ਆ ਪੋਸਟਰ ਫੜਿਆ ਹੋਇਆ, ਜੇਕਰ ਤੁਸੀਂ ਧਿਆਨ ਦਿਓਗੇ, ਇਹਦੇ ਤੇ ਹਿੰਦੁਸਤਾਨ ਦੀ ਸੱਚਾਈ ਲਿਖੀ ਹੋਈ ਹੈ।
ਇਕੱਲਾ ਕੋਲਕਾਤਾ ਕੋਲ ਕਲਕੱਤੇ ਦਾ ਜਿਹੜਾ ਹੈਗਾ ਉਹ ਕਾਂਡ ਨਹੀਂ ਹੈ। ਜੇਕਰ ਝਾਤ ਮਾਰੋ ਤਾਂ ਇਹ ਪਲ ਇੱਕ ਇੱਕ ਸੈਕਿੰਡ ਦੇ ਵਿੱਚ ਨਵੀਂ ਨਵੀਆਂ ਬਾਲੜੀਆਂ ਦੇ ਨਾਲ, ਬਜ਼ੁਰਗ ਔਰਤਾਂ ਦੇ ਨਾਲ ਇਹੋ ਜਿਹੇ ਘਿਨੌਣੇ ਰੇਪ ਦੇ ਕੰਮ ਹੋ ਰਹੇ। ਅਠੱਤਰਵਾਂ ਆਜ਼ਾਦੀ ਅਸੀਂ ਦਿਹਾੜਾ ਮਨਾ ਰਹੇ ਹਾਂ। ਜਦੋਂ ਸਾਡੀਆਂ ਸਰਕਾਰਾਂ ਨੇ, ਚਾਹੇ ਉਹ ਸੈਂਟਰ ਦੀਆਂ ਹੈਗੀਆਂ, ਚਾਹੇ ਉਹ ਪੰਜਾਬ ਦੀਆਂ ਹੈ, ਚਾਹੇ ਕਿਸੇ ਸਟੇਟ ਦੀਆਂ ਹੈਗੀਆਂ, ਜਦੋਂ ਉਹਨਾਂ ਨੇ ਆਪਣੇ ਬਿੱਲ ਪਾਸ ਕਰਨੇ ਹੁੰਦੇ ਆ ਤੇ ਉਦੋਂ ਸੱਤਰ ਮਿੰਟ ਨਹੀਂ ਲੱਗਦੇ, ਸਾਰੇ ਡੈਸਕ ਖੜਕਾ ਖੜਕਾ ਕੇ ਖੜਕਾ ਖੜਕਾ ਕੇ ਕਹਿੰਦੇ ਆ ਮਤਾ ਪਾਸ ਜੀ। ਅਠੱਤਰ ਸਾਲ ਹੋ ਗਏ ਆ, ਬਲਾਤਕਾਰ ਦੇ ਉੱਪਰ ਕੋਈ ਵੀ ਸਖਤ ਕਾਨੂੰਨ ਨਹੀਂ ਬਣਦਾ ਪਿਆ। ਠੀਕ ਹੈ, ਜਿੱਥੇ ਕਿਤੇ ਕੋਈ ਮਤਲਬ ਹੋ ਸਕਦਾ ਵੀ ਕੋਈ ਕਿਸੇ ਤੇ ਬਲੇਮ ਕਰਦਾ ਹੋਵੇ, ਉੱਥੇ ਕਮੇਟੀ ਬਣਾਈ ਜਾ ਸਕਦੀ ਹੈ, ਪਰ ਜਿੱਥੇ ਇਹ ਗੱਲ ਕਲੀਅਰ ਹੈਗੀ ਆ ਵੀ ਇਸ ਬੰਦੇ ਨੇ ਆਹ ਕੰਮ ਕੀਤਾ ਤੇ ਇਹ ਕਾਨੂੰਨ ਬਣਨਾ ਚਾਹੀਦਾ, ਹਿੰਦੁਸਤਾਨ ਦੀ ਗੌਰਮੈਂਟ ਵੱਲੋਂ ਕਾਨੂੰਨ ਬਣਾਇਆ ਜਾਣਾ ਚਾਹੀਦਾ ਵੀ ਉਹਨਾਂ ਨੂੰ ਤਤਕਾਲ ਹੀ ਪਬਲਿਕ ਤੌਰ ਦੇ ਉੱਪਰ ਲਿਜਾ ਕੇ ਗੋਲੀ ਮਾਰੀ ਜਾਵੇ ਜਾਂ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਨਹੀਂ ਤਾਂ ਇਹ ਜਿਹੜੇ ਅਸੀਂ ਰੈਲੀ ਕੱਢਾਂਗੇ, ਕੋਈ ਹੋਰ ਉਸ ਸਮਾਜ ਕੱਢੂਗਾ, ਇਹ ਸਾਰੀਆਂ ਦਿਖਾਉਣ ਵਾਲੀਆਂ ਚੀਜ਼ਾਂ ਆ, ਜੇਕਰ ਉਲਝਾਉਣ ਵਾਲੀ ਚੀਜ਼ਾਂ ਆ। ਜੇਕਰ ਅਸੀਂ ਕਾਨੂੰਨ ਦੇ ਤਹਿਤ ਚੱਲਾਂਗੇ, ਦੇਖੋ ਜੇ ਮੇਰੇ ਵੱਸ 'ਚ ਹੋਵੇ ਤਾਂ ਕੱਲ ਕੱਲ ਪਰਸੋਂ ਆਪਣੀ ਜਨਮ ਅਸ਼ਟਮੀ ਹੈਗੀ ਆ, ਤੇ ਮੈਂ ਮੈਂ ਤਾਂ ਪ੍ਰਭੂ ਨੂੰ ਕਹਾਂ ਵੀ ਆਪਣਾ ਸੁਦਰਸ਼ਨ ਚੱਕਰ ਦੇ ਦਿਓ ਤੇ ਜਿੰਨੇ ਕੁ ਨੱਕੀ ਆ ਪਾਪੀ ਹੈਗੇ ਮੈਂ ਸਾਰਿਆਂ ਦਾ ਗਲਾ ਵੱਢ ਦਿਆਂ। ਇੰਨਾ ਮਨ ਦੁਖੀਆ ਹੁੰਦਾ। ਜੇ ਦੇਖਾਂਗੇ ਤਾਂ ਕਿਸੇ ਹੋਰ ਦੀ ਧੀ ਆ, ਜੇ ਅਸੀਂ ਆਪਣੀ ਅੰਤਰਾਤਮਾ ਨਾਲ ਝਾਤੀ ਮਾਰਾਂਗੇ ਉਹ ਸਾਡੀ ਆਪਣੀ ਧੀ ਆ। ਜਿੱਦਾਂ ਆਹ ਮੇਰੀ ਬੇਟੀ ਕੋਲ ਖੜੀ ਆ, ਜਿੱਦਾਂ ਮੇਰੀ ਉਹ ਬੇਟੀ ਕੋਲ ਆ, ਮੇਰੇ ਪਿੱਛੇ ਸਾਰੀ ਮੇਰੀ ਧੀਆਂ ਭੈਣਾਂ ਖੜੀਆਂ ਹੈਗੀਆਂ। ਉਹਨਾਂ ਦਰਦ ਲੈ ਕੇ ਅਸੀਂ ਅੱਜ ਲਾਇਨਸ ਕਲੱਬ ਨੂਰਮਹਿਲ ਡ੍ਰੀਮ ਵੱਲੋਂ ਇੱਕ ਰੋਸ ਮਾਰਚ ਕੱਢਦੇ ਹਾਂ, ਕੈਂਡਲ ਮਾਰਚ ਕਰਦੇ ਪਏ ਹਾਂ ਵੀ ਸ਼ਾਇਦ ਜਿਹੜੀ ਸਾਡੀ ਆਵਾਜ਼ ਹੈਗੀ ਆ ਉਹ ਪੰਜਾਬ ਸਰਕਾਰ ਤੱਕ, ਹਿੰਦੁਸਤਾਨ ਹਿੰਦੁਸਤਾਨ ਸਰਕਾਰ ਤੱਕ ਪਹੁੰਚੇ, ਇਹੋ ਜਿਹਾ ਕਾਨੂੰਨ ਬਣਾ ਦੇਵੇ ਜਿਹਦੇ ਨਾਲ ਜਿਹੜੇ ਬਲਾਤਕਾਰੀ ਹੈਗੇ ਆ ਉਹ ਇਹ ਘਿਨਾਉਣਾ ਕੰਮ ਕਰਨ ਤੋਂ ਪਹਿਲਾਂ ਲੱਖ ਵਾਰ ਸੋਚਣ ਵੀ ਅਸੀਂ ਕੀ ਕਰਨ ਲੱਗੇ ਹੈਗੇ। ਜਿੰਨਾ ਚਿਰ ਕਾਨੂੰਨ ਨਹੀਂ ਬਣਦਾ ਓਨਾ ਚਿਰ ਗੱਲਾਂ ਵਿੱਚ ਗੱਲਾਂ ਸਮੇਟੀਆਂ ਰਹਿਣਗੀਆਂ, ਇਹਦਾ ਹੱਲ ਕੋਈ ਨਹੀਂ ਹੋ ਸਕਦਾ। ਅਸੀਂ ਇੱਕ ਪੋਸਟਰ ਬਣਾਇਆ, ਤੁਹਾਨੂੰ ਉਹ ਵੀ ਤੁਹਾਡੇ ਨਜ਼ਰ ਕਰਾਂਗੇ। ਉਸ ਵੀ ਅਸੀਂ ਮੰਗ ਕੀਤੀ ਆ ਵੀ ਸਖਤ ਕਾਨੂੰਨ ਬਣਾਓ ਤਾਂ ਕਿ ਜਿਹੜੇ ਬਲਾਤਕਾਰੀ ਹੈਗੇ ਆ ਉਹ ਸੋਚਣ। ਜੇ ਹੁਣ ਜੇਕਰ ਆਪਾਂ ਥੋੜੀ ਝਾਤ ਮਾਰੀਏ, ਅੰਗਰੇਜ਼ਾਂ ਨੇ ਸਾਡੇ ਤੇ ਰਾਜ ਕੀਤਾ, ਮੁਸਲਮਾਨਾਂ ਨੇ ਸਾਡੇ ਤੇ ਰਾਜ ਕੀਤਾ, ਉਹਨਾਂ ਮੁੱਦਾ ਕੀ ਸੀਗਾ? ਉਹ ਸਾਡੀਆਂ ਧੀਆਂ ਭੈਣਾਂ ਛੇੜਛਾੜ ਕਰਦੇ ਸੀ। ਅੱਜ ਕੀ ਹਾਲਾਤ ਹੈਗੇ ਆ? ਅੱਜ ਵੀ ਉਹ ਉਹ ਹਾਲਾਤ ਤੋਂ ਬਦਤਰ ਹਾਲਾਤ ਆ, ਕਿਉਂਕਿ ਕਾਨੂੰਨ ਹੀ ਹੈ ਨਹੀਂ ਕੋਈ। ਜੇ ਕੋਈ ਕਰਦਾ ਕੋਈ ਜਾਂਚ ਹੋਊਗੀ ਜੀ, ਸੀਬੀਆਈ ਜਾਂਚ ਕਰੂਗੀ, ਮਾਮਲਾ ਠੰਡੇ ਬਸਤੇ ਵਿੱਚ।
ਜਿਹੜਾ ਤਾਂ ਦੇਖੋ, ਉੱਥੇ ਬਲਾਤਕਾਰ ਹੋਇਆ, ਸਭ ਕੁਝ ਹੋਇਆ, ਲੇਕਿਨ ਡਾਕਟਰਾਂ ਦੀ ਉਹਨਾਂ ਨਾਲ ਇੰਨੀ ਟਾਈ ਅਪ ਹੈਗੀ ਆ ਕਿ ਅੱਜ ਤੱਕ ਉਹ ਮੁਲਜ਼ਮ ਨੂੰ, ਉਹ ਜਿਹੜਾ ਦੋਸ਼ੀ ਸੀ, ਉਹਨਾਂ ਨੂੰ ਫੜ 'ਚ ਕਤਰੋਂ ਕਤਰਾਉਂਦੇ ਸੀਗੇ। ਜੇਕਰ ਸਿਸਟਮ ਸਾਡਾ ਇੰਨਾ ਖਰਾਬ ਹੈਗਾ ਤੇ ਗੱਲ ਕਿੱਦਾਂ ਚੱਲੂਗੀ? ਇਹਨਾਂ ਮੇਰੀ ਮਿਹਰਬਾਨੀ ਹੈਗੀ ਆ, ਜੇਕਰ ਸਰਕਾਰ ਸੁਣ ਲਵੇ ਤਾਂ ਸ਼ਾਇਦ ਸਾਡੀਆਂ ਧੀਆਂ ਭੈਣਾਂ ਦਾ ਕੁਝ ਬਚਾਅ ਹੋ ਸਕੇ।
ਸੰਧੂ ਸਾਹਿਬ, ਇਕੱਲੀਆਂ ਜ਼ਿੰਮੇਵਾਰੀ ਸਰਕਾਰਾਂ ਤੱਕ ਹੀ ਸੀਮਿਤ ਰੱਖਾਂਗੇ ਕਿ ਕੁਝ ਜ਼ਿੰਮੇਵਾਰੀਆਂ ਸਾਨੂੰ ਖੁਦ ਵੀ ਨਿਭਾਉਣੀਆਂ ਪੈਣੀਆਂ ਵੀ ਜਿੱਧਰ ਸਾਨੂੰ ਕੋਈ ਲੱਗਦਾ ਇਦਾਂ ਦਾ ਕੋਈ ਜਿਹੜਾ ਸਾਡੇ ਲਾਗੇ ਜਿਹੜਾ ਅਨਸਰ ਆ, ਜਦੋਂ ਕਿਉਂਕਿ ਮੇਨ ਚੀਜ਼ ਗੱਲ ਹੈ, ਇਦਾਂ ਦਾ ਕੋਈ ਵੀ ਸ਼ਰਾਰਤੀ ਅਨਸਰ ਜਦੋਂ ਥਾਣੇ ਵਿੱਚ ਲੈ ਕੇ ਜਾਂਦੇ ਨਾ, ਸਭ ਤੋਂ ਪਹਿਲਾਂ ਸਪੋਰਟ ਕਰਨ ਵਾਸਤੇ ਜਿਹੜੇ ਪਿੰਡ ਦੇ ਹੀ ਚੌਧਰ ਜਾਂ ਨੂਰਮਹਿਲ ਸ਼ਹਿਰ ਦੀ ਗੱਲ ਕਰੀਏ ਜਾਂ ਕਿਤੋਂ ਬਾਹਰੋਂ ਚੌਧਰ ਦੀ ਗੱਲ ਕਰੀਏ, ਉਹ ਲੋਕ ਮੋਹਰੇ ਹੁੰਦੇ ਨੇ। ਕਿ ਇਦਾਂ ਦੇ ਲੋਕਾਂ ਦੇ ਪਰਚਾ ਨਹੀਂ ਹੋਣਾ ਚਾਹੀਦਾ ਜੇ ਇਕੱਲਾ ਸਿਰਫ ਗੁਨਾਹਗਾਰ ਹੀ ਹੈ ਜਾਂ ਜਦੋਂ ਛਡਾਉਣ ਵਾਲਾ ਉਹ ਵੀ ਗੁਨਾਹਗਾਰ ਹੁੰਦਾ?
ਸਰ, ਜਿੱਦਾਂ ਮੈਂ ਦੱਸਿਆ ਵੀ ਸਾਡੇ ਹਿੰਦੁਸਤਾਨ ਦਾ ਸਾਰ ਇਹਦੇ ਵਿੱਚ ਲਿਖਿਆ ਹੋਇਆ, ਇਦਾਂ ਹੀ ਸਾਰੇ ਛੋਟੀ ਜਿਹੀ ਗੱਲ ਦੇ ਬਹੁਤ ਵੱਡਾ ਸਾਰ ਆ। ਜਿੰਨਾ ਚਿਰ ਕੋਈ ਵੀ ਵਿਭਾਗ ਹੈਗਾ, ਜੇਕਰ ਸਿਫਾਰਸ਼ਾਂ ਦੇ ਆਧਾਰ ਤੇ ਅਫਸਰ ਲਗਾਏ ਜਾਣਗੇ, ਕਰਪਸ਼ਨ ਹੋਊਗੀ। ਜੋ ਕਰਪਸ਼ਨ ਹੋਊਗੀ, ਉਦੋਂ ਸਿਸਟਮ ਜਿਹੜਾ ਹੈਗਾ ਉਹ ਭ੍ਰਿਸ਼ਟ ਹੋਏਗਾ। ਜੋ ਸਿਸਟਮ ਖਰਾਬ ਹੋਇਆ ਤੇ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਹੈਗੀਆਂ, ਚਾਹੇ ਕਤਲੇਆਮ ਦੀਆਂ, ਚਾਹੇ ਬਲਾਤਕਾਰ ਦੀਆਂ ਹੈਗੀਆਂ, ਉਹ ਸਾਰੀਆਂ ਸਾਨੂੰ ਲੋਕਾਂ ਨੂੰ ਫੇਸ ਕਰਨੀਆਂ ਪੈਣਗੀਆਂ। ਅੱਜ ਉਸ ਕੁੜੀ ਦੀ ਵਾਰੀ ਆ, ਕੱਲ ਸਾਡੀ ਧੀ ਦੀ ਵਾਰੀ ਹੋਊਗੀ, ਕੱਲ ਤੁਹਾਡੀ ਧੀ ਦੀ ਵਾਰੀ ਹੋਊਗੀ। ਇਹ ਇਦਾਂ ਦਾ ਕੰਮ ਚੱਲਦੇ ਰਹਿਣਾ। ਦੇਖੋ, ਕਾਂਗਰਸ ਸਰਕਾਰ ਗਈ, ਅਕਾਲੀ ਸਰਕਾਰ ਆਈ, ਹੁਣ ਆਮ ਪਾਰਟੀ ਦੀ ਸਰਕਾਰ ਆ ਗਈ। ਸਿਸਟਮ ਉਹੀ ਆ, ਜੋ ਐਮਐਲਏ ਕਹੂਗਾ ਉਹ ਐਸਐਚਓ ਲੱਗਣਾ, ਜੋ ਐਮਐਲਏ ਕਹੂਗਾ ਤਹਿਸੀਲਦਾਰ ਲੱਗਣਾ। ਕਿਉਂ? ਕੀ ਗੱਲ, ਤੁਹਾਡੇ ਕੋਲ ਗੁਣਵੰਤਾ ਕੋਈ ਨਹੀਂ ਹੈ? ਤੁਹਾਡੇ ਕੋਲ ਅਫਸਰ ਦੀ ਕੋਈ ਯੋਗਤਾ ਲਿਸਟ ਨਹੀਂ ਹੈਗੀ ਜਿਹਦੇ ਕਾਰਨ ਤੁਸੀਂ ਨਾ ਕਿ ਅਫਸਰ ਲਗਾ ਸਕੋ? ਕਿਉਂ ਲੋਕਾਂ ਨੂੰ ਤੁਸੀਂ ਤਸ਼ੱਦਦ ਕਰੀ ਜਾਂਦੇ ਹੋ? ਇੰਨਾ ਤਾਂ ਭੈੜਾ ਰਾਜ ਪਹਿਲਾਂ ਨਹੀਂ ਸੀਗਾ ਜਿੰਨਾ ਹੁਣ ਤੁਸੀਂ ਕਰ ਦਿੱਤਾ ਜੀ।
ਮੈਂ ਅੱਜ ਸਿੱਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਲਾਇਨ ਕਲੱਬ ਵੱਲੋਂ ਬਹੁਤ ਵੱਡਾ ਕਦਮ ਚੁੱਕਿਆ। ਇਵੇਂ ਦੇ ਕਦਮ ਚੁੱਕਣੇ ਸਾਨੂੰ ਬਹੁਤ ਜ਼ਰੂਰੀ ਨੇ। ਜੋ ਐਡੀ ਵੱਡੀ ਘਟਨਾ ਹੋਈ ਹੈ ਕਿ ਡਾਕਟਰ ਸਾਹਿਬ ਦੇ ਨਾਲ ਕਲਕੱਤੇ 'ਚ, ਜੇ ਆਪਾਂ ਹਸਪੀਟਲ 'ਚ ਡਾਕਟਰ ਸੇਫ ਨਹੀਂ ਹੈਗਾ ਤੇ ਕਿੱਥੇ ਸੇਫ ਨਹੀਂ? ਗੱਲ ਜੇ ਆਪਾਂ ਕਹਿ ਲਈਏ ਕਿ ਅਨ ਕੋਈ ਜਗ੍ਹਾ ਉਸ ਤਰ੍ਹਾਂ ਦੀ ਇੱਕ ਹਸਪੀਟਲ ਹੋਵੇ, ਉੱਥੇ ਏਡੀ ਵੱਡੀ ਘਟਨਾ ਜਦੋਂ ਬਹੁਤ ਜਿੰਨੀ ਵੀ ਇਹ ਤੋਂ ਇਹਦੀ ਨਿਖੇਧੀ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇਵੇਂ ਦੀ ਘਟਨਾ ਨਹੀਂ, ਜੇ ਆਪਾਂ ਸਾਰੇ ਜਣੇ ਬਾਹਰ ਨਾ ਨਿਕਲਾਂਗੇ ਤੇ ਇਵੇਂ ਦੀ ਘਟਨਾ ਰੋਕ ਨਹੀਂ ਸਕਦੇ।
ਇੱਕ ਗੱਲ ਹੈ, ਆਪਾਂ ਘਟਨਾ ਦੀ ਰੋਕ ਤਾਂ ਗੱਲ ਕਰਦੇ ਹਾਂ, ਪਰ ਸਿਵਲ ਹਸਪੀਟਲਾਂ ਦੇ ਵਿੱਚ ਆਪਾਂ ਸੁਰੱਖਿਆ ਦੀ ਗੱਲ ਕਰੀਏ ਤਾਂ ਸੁਰੱਖਿਆ ਤਾਂ ਬਿਲਕੁਲ ਹੀ ਹੈ ਨਹੀਂ ਗੀ, ਤੇ ਉਹਨੂੰ ਕਿਸ ਤਰ੍ਹਾਂ ਤੁਸੀਂ ਜਿਹੜਾ ਹੈ ਦੇਖਦੇ ਹੈਗੇ ਆ?
ਨਹੀਂ ਸਰ, ਵੇਖੋ, ਉਹਨਾਂ ਐਡੇ ਐਡੇ ਵੱਡੇ ਹਸਪੀਟਲ, ਸਿਵਲ ਹਸਪੀਟਲ ਨੇ, ਸੌ ਸੌ ਡਾਕਟਰ, ਪੰਜਾਹ ਪੰਜਾਹ ਡਾਕਟਰ ਜੀ ਉੱਥੇ, ਆਪਾਂ ਨੂੰ ਉਹਨਾਂ ਦੀ ਸੁਰੱਖਿਆ ਤੇ ਕਰਨੀ ਪਏਗੀ। ਜੇ ਇੱਕ ਐਮ ਐਲ ਏ ਵਾ ਤਾਂ ਵੀਹ ਗਨਮੈਨ ਦੇ ਸਕਦੇ ਆ, ਇੱਕ ਬਲਾਕ ਪ੍ਰਧਾਨ ਨੂੰ ਦਸ ਆਪਾਂ ਗਨਮੈਨ ਦੇ ਸਕਦੇ, ਉੱਥੇ ਕਿਉਂ ਨਹੀਂ ਦਿੱਤੇ ਜਾ ਸਕਦੇ? ਉਹਨਾਂ ਨੂੰ ਕਿਉਂ ਨਹੀਂ ਉਹਦੀ ਸੇਫਟੀ ਕੀਤੀ ਜਾ ਸਕਦੀ ਜਿਨ੍ਹਾਂ ਦੀ ਅਤੀ ਜ਼ਰੂਰੀ ਹੈ, ਜਿਨ੍ਹਾਂ ਦੀ ਜ਼ਰੂਰੀ ਹੈ? ਮੈਂ ਤਾਂ ਕਹਿੰਦਾ ਵੀ ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਹੈ। ਜੋ ਇਹ ਘਟਨਾ ਵਾਪਰੀ ਹੈ, ਬੜੀ ਸ਼ਰਮਨਾਕ ਹੈ। ਅੱਗੇ ਵੀ ਮਨੀਕਰਨ 'ਚ ਬਹੁਤ ਵੱਡੀਆਂ ਘਟਨਾ ਧੀਆਂ ਨਾਲ, ਗਲਤ ਧੀਆਂ ਨਾਲ ਜੋ ਹੋਇਆ, ਕੁਛ ਨਹੀਂ ਬਣਿਆ।
ਜੇ ਆਪਾਂ ਇਹਨੂੰ ਨਾ ਉੱਠਾਂਗੇ, ਜੇ ਪਬਲਿਕ ਨਾ ਉੱਠੇਗੀ, ਆਉਣ ਵਾਲੇ ਸਮੇਂ 'ਚ ਸਾਡੇ ਦੇਸ਼ ਦੇ ਹਾਲਾਤ ਹੋਰ ਵੀ ਮਾੜੇ ਹੋਣਗੇ। ਦੇਖੋ ਜੇ ਇਹ ਤੇ ਜਿਵੇਂ ਹੁਣ ਕੋਈ ਮੁਜਰਮ ਫੜਿਆ ਜਾਂਦਾ, ਇਵੇਂ ਦੇ ਕੇਸ, ਜੋ ਕੇਸ ਕਲਕੱਤੇ ਵਾਪਰਿਆ, ਉੱਥੇ ਦੀ ਜਿਹੜੀ ਮੁੱਖ ਮੰਤਰੀ ਉਹ ਵੀ ਲੇਡੀ, ਉਹਨੂੰ ਵੀ ਦਰਦ ਸਮਝਣਾ ਚਾਹੀਦਾ ਲੇਡੀ ਦਾ। ਤੁਰੰਤ ਮੈਂ ਤਾਂ ਕਹਿੰਦਾ ਜਿਹੜੇ ਮੁਜਰਮ ਨੂੰ ਫਾਂਸੀ ਦੇਣੀ ਚਾਹੀਦੀ ਹੈ ਕਿ ਜਿਹੜਾ ਅੱਗੇ ਕਿਸੇ ਨੂੰ ਨਹੀਂ ਆ ਸਕੇ। ਉਹ ਤਾਂ ਹੀ ਆ ਸਕਦੀ ਏ ਤੇ ਜੇ ਕੋਈ ਇੱਦਾਂ ਦਾ ਆਪਾਂ ਕਾਨੂੰਨ ਬਣਾਈਏ। ਦੇਖੋ ਅੱਜ ਕੱਲ੍ਹ ਜਿਹੜਾ ਸਮਾਂ ਬਹੁਤ ਮਾੜਾ ਹੈ, ਸਮੇਂ ਨੂੰ ਆਪਾਂ ਨੂੰ ਆਪਣੇ ਬੰਦਿਆਂ ਦੀ ਠਿਪ ਠਪਾ ਨਹੀਂ ਕਰਨੀ ਚਾਹੀਦੀ, ਪਬਲਿਕ ਦਾ ਸੋਚਣਾ ਚਾਹੀਦਾ। ਆਪਾਂ ਅੱਗੇ ਦੇ ਦੇਸ਼ ਸਾਡਾ ਤਾਂ ਤਰੱਕੀ ਕਰ ਸਕਦਾ, ਪੰਜਾਬ ਸਾਡਾ ਤਾਂ ਤਰੱਕੀ ਕਰ ਸਕਦਾ ਜੇ ਅਸੀਂ ਪੰਜਾਬ ਦੇ ਦੇਸ਼ ਦੀ ਰਾਖੀ ਕਰੀਏ। ਦੇਖੋ ਹੁਣ ਪੰਜਾਬ ਕੀ ਮਸਲਾ, ਤੁਸੀਂ ਸਵੇਰੇ ਅਖਬਾਰ ਚੁੱਕੋ, ਇੱਥੇ ਗੋਲੀ ਚੱਲ ਗਈ, ਉੱਥੇ ਗੋਲੀ ਚੱਲ ਗਈ, ਆਪਾਂ ਸੇਫ ਹੀ ਨਹੀਂ ਹੈਗੇ। ਇਸ ਕਰਕੇ ਮੈਂ ਤਾਂ ਕਹਿੰਦਾ ਜਿਹੜੀ ਅੱਜ ਆਵਾਜ਼ ਸਿੱਧੂ ਸਾਹਿਬ ਉਠਾਈ ਏ, ਮੈਂ ਆਪਣੇ ਡਿਸਟ੍ਰਿਕਟ ਤਿੰਨ ਇੱਕ ਸੌ ਡੀ ਸਾਡੇ ਇੱਕ ਸੌ ਸਤਵੰਜਾ ਕਲੱਬ ਨੇ, ਮੈਂ ਇੱਕ ਸੌ ਸਤਵੰਜਾ ਕਲੱਬਾਂ ਨੂੰ ਅਪੀਲ ਕਰਦਾ, ਜਿਹੜਾ ਉਦਮ ਅਸ਼ੋਕ ਜੀ ਨੇ ਕੀਤਾ, ਕੱਲੇ ਕੱਲੇ ਕਲੱਬ ਨੂੰ ਨਿਕਲ ਕੇ ਇਹਦੇ ਵਿਰੁੱਧ ਮੁਜ਼ਾਹਰਾ ਕਰਨਾ ਚਾਹੀਦਾ, ਖਲੋਣਾ ਚਾਹੀਦਾ। ਜਿਵੇਂ ਆ ਬੱਚੇ ਵਿਚਾਰੇ ਨਿਕਲੇ ਨੇ, ਦੇਖੋ ਨਾ ਬਹੁਤ ਮਾੜੀ ਘਟਨਾ ਹੈ ਤੇ ਮਨ ਭਰ ਆਉਂਦਾ ਜਦੋਂ ਆਪਾਂ ਇਹਨਾਂ ਦੀ ਗੱਲ ਕਰੀਏ। ਦੇਖੋ ਨਾ ਤੇ ਗੱਲ ਕੁਛ ਨਹੀਂ, ਵੇਖੋ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਕਾਰਾਂ ਦਬਾ ਰਹੀਆਂ ਨੇ ਤੇ ਉਹਨੂੰ ਥੋੜ੍ਹਾ ਜਨਤਕ ਕਰਕੇ ਉਹਨੂੰ ਫਾਂਸੀ ਦੇਣੀ ਚਾਹੀਦੀ ਹੈ ਤੇ ਉਹਨੂੰ ਦਬਾਉਣਾ ਚਾਹੀਦਾ ਆਪਾਂ ਨੂੰ। ਇਸ ਕਰਕੇ ਮੈਂ ਜ਼ੋਰਦਾਰ ਆਪਣੇ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਵੱਲੋਂ ਬਹੁਤ ਨਿਖੇਧੀ ਕਰਦਾ ਤੇ ਬਹੁਤ ਮਾੜੀ ਘਟਨਾ ਹੈ ਤੇ ਇਹਦਾ ਤੁਰੰਤ ਮੁਜਰਮ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ। ਜੈ ਹਿੰਦ, ਜੈ ਲੈਂਡ।
ਬੜੇ ਸ਼ਰਮ ਦੀ ਗੱਲ ਹੈ ਕਿ ਸਾਡੇ ਇੰਡੀਆ ਦੇ ਵਿੱਚ ਜੇਕਰ ਕਾਨੂੰਨ ਸਖਤ ਹੋਣ ਤਾਂ ਕਦੇ ਵੀ ਇੱਦਾਂ ਦੀਆਂ ਘਟਨਾ ਨਾ ਵਾਪਰਨ। ਪਹਿਲੇ ਤਾਂ ਮੈਂ ਆਪਣੇ ਰਾਜਨੀਤਿਕ ਲੋਕਾਂ ਦੀਆਂ, ਉਹ ਜਿਹੜੇ ਸਾਡੇ ਆਕਾ ਹੈ, ਉਹਨਾਂ ਨੂੰ ਕਹਾਂਗੀ ਕਿ ਸਾਡੇ ਦੇਸ਼ ਦੇ ਅੰਦਰ ਇੱਦਾਂ ਦੇ ਸਖਤ ਕਾਨੂੰਨ ਹੋਣ ਕਿ ਉਹਨਾਂ ਲਈ ਸਿਰਫ ਫਾਂਸੀ ਹੀ ਸਜ਼ਾ ਹੋਵੇ, ਕਿਉਂਕਿ ਜੇ ਹੋਰ ਦੇਸ਼ਾਂ ਦੇ ਵਿੱਚ ਫਾਂਸੀ ਦੀ ਸਜ਼ਾ ਹੈ ਤਾਂ ਸਾਡੇ ਹਿੰਦੁਸਤਾਨ ਦੇ ਵਿੱਚ ਕਿਉਂ ਨਹੀਂ ਹੈ? ਸਭ ਤੋਂ ਨਿੰਦਨੀय, ਸ਼ਰਮਨੀय ਇਹ ਘਟਨਾ ਹੈ ਜਿਹੜੀ ਕਿ ਹਿੰਦੁਸਤਾਨ ਦੇ ਵਿੱਚ ਬਾਕੀ ਦੇਸ਼ਾਂ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ। ਅਸੀਂ ਪੁਰਜ਼ੋਰ ਜੋ ਹੈ ਮਹਿਲਾ ਹੋਣ ਦੇ ਨਾਤੇ, ਬੇਟੀਆਂ ਆਪਣੀਆਂ ਹੋਣ ਦੇ ਨਾਤੇ, ਆਪਣੀ ਕਲੱਬਾਂ ਵੱਲੋਂ, ਸਾਡੇ ਅੱਜ ਬੱਚੇ ਜੀ ਵੀ ਆਏ ਨੇ, ਅੱਜ ਕਲੱਬਾਂ ਦੇ ਮੈਂਬਰ ਹੈ, ਇੱਕ ਸੌ ਸਤਵੰਜਾ ਕਲੱਬਾਂ ਆ ਜਿਹੜੀਆਂ ਅੰਡਰ ਇਹਨਾਂ ਦੇ ਡਿਸਟ੍ਰਿਕਟ ਗਵਰਨਰ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਇਹ ਸਾਡੇ ਨਾਲ ਅੱਜ ਹੋ ਕੇ ਤੇ ਔਰਤਾਂ ਦੇ ਪ੍ਰਤੀ ਲੜਨ ਆਏ ਹੈ। ਸੋ ਸਾਨੂੰ ਆਪਣੇ ਹੱਕਾਂ ਲਈ ਤਾਂ ਲੜਾਈ ਲੜਨੀ ਹੈ, ਲੇਕਿਨ ਸਾਡੀ ਇਹ ਮੰਗ ਹੈ ਕਿ ਕੋਈ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕਾਨੂੰਨ ਨਾ ਹੋਵੇ ਕਿ ਕਾਨੂੰਨ ਇੰਨਾ ਤੁਸੀਂ ਨਰਮ ਬਣਾ ਦਿਓ ਕਿ ਉਹ ਆਰਾਮ ਨਾਲ ਸ਼ਰੇਆਮ ਘੁੰਮਦੇ ਰਹਿਣ ਤਾਂ ਤੁਸੀਂ ਇੱਧਰ ਉੱਧਰ ਉਹਨਾਂ ਨੂੰ ਵੇਖਦੇ ਰਹੋ ਕਿ ਉਹ ਕਿੱਥੇ ਗਏ, ਕਿੱਥੇ ਗਏ। ਪਤਾ ਸਭ ਕੁਝ ਹੁੰਦਾ ਹੈ, ਫਰਕ ਇੰਨਾ ਹੈ ਕਿ ਕਈ ਵਾਰ ਸਾਡੇ ਰਾਜਨੀਤਿਕ ਲੋਕ ਹੀ ਉਹਨਾਂ ਨੂੰ ਆਪਣੀ ਸ਼ਰਨ ਦੇ ਵਿੱਚ ਲੈਣ ਦੀ ਕੋਸ਼ਿਸ਼ ਕਰਦੇ ਹੈ, ਤਾਂ ਉਹਨਾਂ ਕਰਕੇ ਕਾਨੂੰਨ ਨੂੰ ਵੀ ਨਰਮ ਬਣਾਉਂਦੇ ਹੈ। ਸੋ ਮੇਰੀ ਇਹੀ ਅਪੀਲ ਸਾਡੇ ਪ੍ਰਧਾਨ ਮੰਤਰੀ ਅੱਗੇ, ਰਾਸ਼ਟਰਪਤੀ ਅੱਗੇ ਇਹੀ ਹੈ ਕਿ ਸਾਡੇ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਹੈ, ਉਹ ਸਖਤ ਤੋਂ ਸਖਤ ਹੋਵੇ, ਉਹਦੀ ਸਜ਼ਾ ਇੰਨੀ ਸਖਤ ਹੋਵੇ ਕਿ ਦੁਬਾਰੇ ਕੋਈ ਕਿਸੇ ਵੀ ਸਟੇਟ ਦੇ ਵਿੱਚ ਕਿਸੇ ਵੀ ਮਹਿਲਾ ਦੇ ਨਾਲ ਇਸ ਤਰ੍ਹਾਂ ਦੇ ਗਲਤ ਕੋਸ਼ਿਸ਼ ਨਾ ਕਰੇ, ਜਿਹੜੇ ਕਿ ਰੇਪ ਹੁੰਦੇ ਆ ਸਾਡੇ। ਇਹ ਪਹਿਲਾ ਰੇਪ ਨਹੀਂ ਹੈ।
ਮੈਡਮ, ਦੇਸ਼ ਦੇ ਮੈਡਮ ਦੇਸ਼ ਦੇ ਵਿੱਚ ਇੱਕ ਚੀਜ਼ ਹੁੰਦੀ ਆ ਵੀ ਜਿਹੜੇ ਤਾਂ ਆਰੋਪੀ ਨੇ, ਜਿਹੜੇ ਰੇਪਿਸਟ ਨੇ ਬੰਦੇ, ਉਹਨਾਂ ਨੂੰ ਤਾਂ ਪਰੋਲ ਵੀ ਮਿਲ ਜਾਂਦੀ ਹੈ ਦੋ ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਈ ਵੇਲੇ ਸਾਲ 'ਚ ਚਾਰ ਚਾਰ ਵਾਰੀ ਵੀ ਗੇੜਾ ਕੱਢ ਜਾਂਦੇ ਨੇ। ਪਰ ਗੱਲ ਆ ਜਾਂਦੀ ਕਿਤੇ ਜਿਹੜਾ ਕੋਈ ਬੰਦਾ ਵੈਸੇ ਕੋਈ ਸਜ਼ਾਵਾਂ 'ਚ ਕੱਟਿਆ ਹੁੰਦਾ, ਉਹਨੂੰ ਇਹ ਚੀਜ਼ ਰਿਆਇਤ ਨਹੀਂ ਮਿਲਦੀ, ਪਰ ਆਰੋਪੀ ਜਿਹੜੇ ਰੇਪਿਸਟ ਆ ਉਹਨਾਂ ਨੂੰ ਇਹ ਚੀਜ਼ ਜ਼ਰੂਰ ਮਿਲਦੀ।
ਹਾਂਜੀ,
ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਮੈਂ ਤਾਂ ਇਹ ਇਸ ਤਰ੍ਹਾਂ ਨਾਲ ਦੇਖਣੀ ਹੈ ਕਿ ਇਹਦੇ ਵਿੱਚ ਵੀ ਸਾਡੇ ਦੇਸ਼ ਦੇ ਰਾਜਨੇਤਾ ਦਾ ਹੱਥ ਹੁੰਦਾ ਹੈ, ਕਿਉਂਕਿ ਉਹ ਆਪਣੇ ਜਿਹੜੇ ਹੈ ਨਾ ਰਾਜਨੀਤੀ ਦੀਆਂ ਰੋਟੀਆਂ ਸੇਕਣ ਲਈ, ਹੁਣ ਜਿਸ ਤਰ੍ਹਾਂ ਸਾਡੇ ਬਾਬਾ ਰਾਮ ਰਹੀਮ ਜੀ ਹੈ, ਉਹਨਾਂ ਨੂੰ ਪੈਰੋਲ ਦਿੱਤੀ ਹੈ। ਸਾਡੇ ਪੰਜਾਬ ਦੇ ਵਿੱਚ ਕਹਿ ਰਹੇ ਕਿ ਜੀ ਸਾਡੇ ਵੀ ਸਿੱਖਾਂ ਦੇ ਜਿਹੜੇ ਕੀਤੇ ਹੋਏ ਆ ਅੰਦਰ ਬੰਦੀ ਸਿੱਖਾਂ, ਉਹਨਾਂ ਨੂੰ ਵੀ ਛੱਡਣਾ ਚਾਹੀਦਾ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾ ਰਹੀ? ਮੈਂ ਪੰਜਾਬੀ ਹੋਣ ਦੇ ਨਾਤੇ ਵੀ ਮੰਗ ਕਰਨੀ ਹੈ ਕਿ ਜੇ ਪੈਰੋਲ ਹੈ, ਉਹ ਸਭ ਲਈ ਇੱਕ ਬਰਾਬਰ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਜਿਹੜੇ ਰੈਪਿਸਟ ਜਿਹੜੇ ਹੈਗੇ ਉਹਨਾਂ ਨੂੰ ਤੁਸੀਂ ਪੈਰੋਲ ਦੇ ਦਿਓ, ਬਾਬਿਆਂ ਨੂੰ ਤੁਸੀਂ ਛੱਡ ਦਿਓ, ਉਹਨਾਂ ਨੂੰ ਪੈਰੋਲ ਦੇ ਦਿਓ। ਉਹਨਾਂ ਨੂੰ ਕੀ ਔਖਾ ਹੈ? ਉਹ ਤਾਂ ਵੀਆਈਪੀ ਜੇਲ੍ਹ ਦੇ ਵਿੱਚ ਰਹਿੰਦੇ ਆ, ਵੀਆਈਪੀ ਕਲਚਰ ਦੇ ਵਿੱਚ ਰਹਿੰਦੇ ਆ। ਸੋ ਇਹ ਹੈ, ਇਹ ਸਾਡੇ ਹਿੰਦੁਸਤਾਨ ਦੇ ਅੰਦਰ ਬਹੁਤ ਕੁਝ ਸੁਧਾਰ ਹੋਇਆ, ਲੇਕਿਨ ਮੈਂ ਚਾਹੁੰਦੀ ਕਿ ਇਹ ਸੁਧਾਰ ਬਹੁਤ ਜ਼ਰੂਰੀ ਹੈ। ਚਾਹੇ ਉਹਨਾਂ ਨੂੰ ਜੇਲ੍ਹ ਹੈ, ਉਹਨਾਂ ਨੂੰ ਬਿਲਕੁਲ ਪੈਰੋਲ ਨਹੀਂ ਮਿਲਣੀ ਚਾਹੀਦੀ, ਸਖਤ ਤੋਂ ਸਖਤ ਕਾਨੂੰਨ ਉਹਨਾਂ ਲਈ ਹੋਣੇ ਚਾਹੀਦੇ ਹੈ। ਤਾਂ ਇਹ ਨਹੀਂ ਕਿ ਸਭ ਲਈ ਇੱਕੋ ਜਿਹੇ ਕਾਨੂੰਨ ਹੋਣ ਕਿ ਇੱਕ ਆਮ ਕੇਸ ਲਈ ਕੀਤਾ ਗਿਆ ਅੰਦਰ, ਉਹਦੇ ਲਈ ਵੀ ਉਹੀ ਕਾਨੂੰਨ ਹੈ, ਦੂਜਿਆਂ ਲਈ ਵੀ ਉਹੀ ਕਾਨੂੰਨ ਹੈ। ਕਾਨੂੰਨ ਸਭ ਲਈ ਬਰਾਬਰ ਹੋਣਾ ਚਾਹੀਦਾ, ਪਰ ਇਹ ਜਿਹੜੇ ਰੈਪਿਸਟ ਹੈ, ਇਹਨਾਂ ਲਈ ਸਖਤ ਕਾਨੂੰਨ, ਸਖਤ ਸਜ਼ਾਵਾਂ ਬਣਾਉਣ, ਤਾਂ ਕਿ ਇਹ ਦੁਬਾਰੇ ਕੋਈ ਹਿੰਮਤ ਨਾ ਕਰ ਸਕੇ ਸਾਡੇ।
ਠੀਕ ਆ, ਆਪਾਂ ਗਵਰਨਮੈਂਟ ਰਿਸਪੌਂਸਿਬਿਲਿਟੀ ਫਿਕਸ ਕਰ ਦਿੱਤੀ, ਆਪਾਂ ਅਹ, ਜਿਹੜੇ ਲਾਅ ਮੇਕਰਸ ਆ ਉਹਨਾਂ ਦੀ ਰਿਸਪੌਂਸਿਬਿਲਿਟੀ ਫਿਕਸ ਕਰਤੀ। ਇੱਕ ਸਭ ਤੋਂ ਅਹਿਮ ਜਿਹਦੀ ਰਿਸਪੌਂਸਿਬਿਲਿਟੀ ਆਪਾਂ ਨੂੰ ਫਿਕਸ ਕਰਨੀ ਚਾਹੀਦੀ ਆ, ਉਹ ਸੁਸਾਇਟੀ ਦੀ ਹੈ। ਬੇਸਿਕਲੀ ਆਪਾਂ ਨੂੰ ਵਿਮਨ ਐਮਪਾਵਰਮੈਂਟ ਦੀ ਲੋੜ ਹੈ। ਬੇਸਿਕਲੀ ਆਪਾਂ ਨੂੰ ਔਰਤਾਂ ਨੂੰ ਜਿਹੜੇ ਆਪਣੀ ਸੁਸਾਇਟੀ ਵਿੱਚ ਪੈਟਰੀਆਰਕਲ ਚੱਲ ਰਿਹਾ, ਪੈਟਰੀਆਰਕਲ ਆਪਣੀ ਸੁਸਾਇਟੀ ਹੈ, ਉਸ ਚੀਜ਼ ਨੂੰ ਆਪਾਂ ਨੂੰ ਨਿਖ- ਮਤਲਬ ਉਸ ਚੀਜ਼ ਨੂੰ ਨਿਖੇਧੀ ਕਰਨੀ ਚਾਹੀਦੀ ਆ। ਵਿਮਨਸ ਨੂੰ ਇਕੁਅਲ ਟਰੀਟ ਕਰਨਾ ਚਾਹੀਦਾ ਮੈਨਸ ਦੇ ਨਾਲ, ਉਹਨਾਂ ਨੂੰ ਆਬਜੈਕਟੀਫਾਈ ਨਹੀਂ ਕਰਨਾ ਚਾਹੀਦਾ। ਬੇਸਿਕਲੀ ਜੇ ਆਪਾਂ ਆਬਜੈਕਟੀਫਾਈ ਕਰਦੇ ਹਾਂ, ਉੱਥੇ ਹੀ ਆ ਪ੍ਰੋਬਲਮਸ ਕ੍ਰੀਏਟ ਹੁੰਦੀਆਂ। ਜੇ ਆਪਾਂ ਇੱਕ ਵਿਮਨ ਨੂੰ ਇੱਕ ਵਿਮਨ ਦੇ ਤੌਰ ਤੇ ਦੇਖਾਂਗੇ, ਫਿਰ ਆ ਕਦੇ ਵੀ ਰੇਪ ਵਾਲੀਆਂ ਪ੍ਰੋਬਲਮਸ ਹੋ ਹੀ ਨਹੀਂ ਸਕਦੀਆਂ।
ਮੈਮ, ਅੱਜ ਜੇ ਦੇਖਿਆ ਜਾਵੇ ਤਾਂ ਕੋਈ ਵੀ ਲੜਕੀ ਜਾਂ ਲੜਕਾ ਜਿਹੜਾ ਹੈਗਾ ਇੱਕ ਬਰਾਬਰ ਸਮਝਿਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਅਹ ਵੈਸੇ ਅਹ ਇੱਕ ਤਰੀਕੇ ਨਾਲ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਸਮਝਿਆ ਜਾ ਰਿਹਾ, ਪਰ ਜੇ ਆਪਾਂ ਸਟੈਟਿਸਟਿਕਸ ਦੇਖੀਏ, ਬਹੁਤ ਸਾਰੀਆਂ ਕਮੀਆਂ ਨੇ ਜਿੱਥੇ ਮਤਲਬ ਵਿਮਨ ਆਪਾਂ ਮਤਲਬ ਚਲ ਪੋਲਿਟਿਕਸ ਦਾ ਹੀ ਲਾ ਲੈਂਦੇ ਹਾਂ, ਠੀਕ ਹੈ, ਤੇਤੀ ਪਰਸੈਂਟ ਵੂਮਨਸ ਦਾ, ਵੂਮਨਸ ਵੀ ਉਹਨਾਂ ਦਾ ਕੋਟਾ ਆ, ਬਟ ਉਹ ਵੀ ਆਪਾਂ ਪੂਰਾ ਨਹੀਂ ਕਰ ਪਾ ਰਹੇ। ਵੂਮਨਸ ਨੂੰ ਅੱਗੇ ਆਉਣ ਹੀ ਨਹੀਂ ਦਿੱਤਾ ਜਾਂਦਾ। ਇੱਕ ਵਿੰਡੋ ਸ਼ੀਲਡ ਜਿਹੜੀ ਹੈਗੀ ਹੈ ਨਾ, ਸੀਲ ਜਿਹੜੀ ਬਲੋਕੇਜ, ਉਹ ਆਪਾਂ ਨੂੰ ਕਰਨ ਦੀ ਲੋੜ ਹੈ।
ਦੇ ਦੇ ਬੇਟਾ।
ਵਿਮਨਸ ਨੂੰ ਅੱਗੇ ਲਿਆਉਣ ਦੀ ਜ਼ਰੂਰਤ ਆ। ਇਹ ਦੇਖਿਆ ਜ਼ਰੂਰ ਜਾਂਦਾ, ਹਾਂਜੀ, ਕੋਸ਼ਿਸ਼ਾਂ ਜ਼ਰੂਰ ਹੋ ਰਹੀਆਂ ਕਿ ਅੱਗੇ ਆ ਰਹੀਆਂ ਵਿਮਨਸ, ਬਟ ਇੰਨੇ ਅੱਗੇ ਨਹੀਂ ਆ ਰਹੀਆਂ ਕਿ ਆਪਾਂ ਪੂਰੀ ਬਰਾਬਰੀ ਤੇ ਉਹਨਾਂ ਨੂੰ ਤੋਲ ਸਕੀਏ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਵੂਮਨ ਐਮਪਾਵਰਮੈਂਟ ਬੇਸਿਕਲੀ ਉਹਦੀ ਆਪਾਂ ਨੂੰ ਅੱਜ ਕੱਲ੍ਹ ਅੱਜ ਜ਼ਰੂਰਤ ਆ। ਵੂਮਨਸ ਨੂੰ ਆਪਾਂ ਹਰ ਪਾਸੇ ਅੱਗੇ ਕਰੀਏ, ਉਹਨਾਂ ਨੂੰ ਆਬਜੈਕਟੀਫਾਈ ਕਰਨਾ ਬੰਦ ਕਰੀਏ ਤੇ ਪਲੱਸ ਆਪਾਂ ਨੂੰ ਇਹ ਜ਼ਿਆਦਾ ਜ਼ਰੂਰਤ ਆ ਕਿ ਸੁਸਾਇਟੀ ਦੇ ਵਿੱਚ ਮੈਸੇਜ ਦਈਏ, ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਇੱਦਾਂ ਦੀ ਪਰਵਰਿਸ਼ ਦਈਏ ਕਿ ਉਹਨਾਂ ਦੇ ਇੱਦਾਂ ਦੇ ਖਿਆਲਾਤ ਬਣਨ ਹੀ ਨਾ।
ਦੇਖਿਆ ਜਾਵੇ, ਬੇਸ਼ੱਕ ਕਿਹਾ ਜਾ ਰਿਹਾ ਹੈ ਕਿ ਕੁੜੀਆਂ ਸੁਰੱਖਿਅਤ ਨੇ, ਸਰਕਾਰਾਂ ਵੀ ਦਾਅਵੇ ਕਰਦੀਆਂ ਨੇ ਕਿ ਮਹਿਲਾ ਦੀ ਸੁਰੱਖਿਆ ਦੇ ਵਾਸਤੇ ਸਾਡੇ ਵੱਲੋਂ ਅਜਿਹੇ ਉਪਰਾਲੇ ਕੀਤੇ ਜਾਣਗੇ, ਪਰ ਕੀ ਜਿੱਥੇ ਔਰਤਾਂ ਕੰਮ ਕਰ ਰਹੀਆਂ ਨੇ, ਜਿਹੜੇ ਪੇਸ਼ੇ ਦੇ ਵਿੱਚ ਉਹ ਕੰਮ ਕਰ ਰਹੀਆਂ ਨੇ, ਕੀ ਉੱਥੇ ਔਰਤਾਂ ਸੁਰੱਖਿਅਤ ਨੇ? ਭੈੜੀ ਨਜ਼ਰਾਂ ਰੱਖਣ ਵਾਲੇ ਤਾਂ ਅਜਿਹੇ ਅਦਾਰਿਆਂ ਦੇ ਵਿੱਚ ਵੀ ਬੈਠੇ ਹੁੰਦੇ ਨੇ। ਸੋ ਲੋੜ ਹੈ ਸਖਤ ਸਜ਼ਾ ਦੀ ਤਾਂ ਕਿ ਅਜਿਹੇ ਹਬਸ਼ੀ ਮੁੜ ਕੇ ਕਿਸੇ ਔਰਤ, ਕਿਸੇ ਲੜਕੀ ਵੱਲ ਗੰਦੀ ਨਜ਼ਰ ਨਾਲ ਦੇਖ ਨਾ ਸਕਣ। Bureau report, Chankata news.